ਤੇ ਅੱਜ ਬਸ ਇਹ ਵਾਲੇ ਸ਼ਬਦ ਰਹਿ ਗਏ ਜਿਨ੍ਹਾਂ ਦੇ ਵਿੱਚ ਭੁਲੇਖਾ ਲੱਗ ਜਾਂਦਾ, ਬਾਵੇ ਦਾ ਜਾਂ ਢੱਡੇ ਦਾ, ਡੱਡੇ ਦਾ ਜਾਂ ਪੱਪੇ ਤੇ ਭੱਬੇ ਦਾ। ਇਹਨਾਂ ਦੇ ਵਿੱਚ ਫਿਰ ਸਹੀ ਕੀ ਹੈ, ਉਹ ਵਾਲੇ ਸ਼ਬਦ ਅੱਜ ਆਪਾਂ ਕਰਨੇ ਨੇ ਥੋੜੇ, ਬਸ ਇਹੀ ਲਾਸਟ ਨੇ ਹੁਣ ਅੱਜ। ਜਿਹੜੇ ਨਾਲ ਜੁੜੇ ਹੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਪਹਿਲਾ ਸ਼ਬਦ ਹੈ ਵਹੁਟੀ, ਵਾਵੇ ਨਾਲ ਪੈਂਦਾ ਇਹ, ਬੱਬੇ ਨਾਲ ਨਹੀਂ ਪੈਂਦਾ, ਗਲਤ ਹੋ ਜਾਏਗਾ। ਚੌਧਰ, ਚੱਚੇ ਨੂੰ ਘੁਰਾੜਾ ਧੱਦਾ ਰਾਰਾ ਪੈਂਦਾ ਚੌਧਰ। ਜੇ ਆਪਾਂ ਐਵੇਂ ਲਿਖਾਂਗੇ ਚੌਧਰ ਦੱਦਾ ਰਾਰਾ, ਗਲਤ ਹੋ ਜਾਏਗਾ ਫਿਰ, ਉਹ ਗਲਤ ਹੈ, ਚੌਧਰ ਪੈਂਦਾ। ਛੁਹਾਰਾ ਛੱਛੇ ਨਾਲ ਪੈਂਦਾ, ਜਾਂ ਐਵੇਂ ਲਿਖੀਏ ਆਪਾਂ ਤਾਂ ਉਹ ਗਲਤ ਹੈ। ਆਵਾਜ਼ ਦਾ ਥੋੜਾ ਜਿਹਾ ਹੀ ਫਰਕ ਹੁੰਦਾ, ਪਰ ਜਿਹੜਾ ਜਿਹਦੇ ਨਾਲ ਲਿਖਿਆ ਜਾਂਦਾ ਉਹ ਉਵੇਂ ਹੀ ਲਿਖਿਆ ਲਿਖਣਾ ਠੀਕ ਹੈ। ਜੀਵਨੀ ਬਿਹਾਰੀ ਨਾਲ ਪੈਂਦੀ ਹੈ, ਬਾਵੇ ਨਾਲ ਪੈਂਦੀ ਹੈ, ਬੱਬਾ ਨਹੀਂ ਪੈਂਦਾ ਜੀਵਨੀ ਦੇ ਵਿੱਚ। ਵਪਾਰੀ ਬਾਵੇ ਨਾਲ ਪੈਂਦਾ, ਬੱਬੇ ਨਾਲ ਨਹੀਂ ਪੈਂਦਾ। ਝੰਜੋੜ ਜੱਜੇ ਨਾਲ ਪੈਂਦਾ, ਇਹਦੇ ਵਿੱਚ ਦੋ ਝੱਜੇ ਨਹੀਂ ਆਉਣਗੇ। ਝੰਜੋੜ ਗਲਤ ਹੋ ਜਾਏਗਾ ਫਿਰ ਇਹ, ਝੰਜੋੜ ਕੇ ਰੱਖਤਾ। ਝਾਂਜਰ, ਇਸੇ ਤਰ੍ਹਾਂ ਝਾਂਜਰ ਦੇ ਵਿੱਚ ਜੱਜਾ ਰਾਰਾ ਝਾਂਜਰ ਆਏਗਾ, ਦੋ ਝੱਜੇ ਨਹੀਂ ਆਉਂਦੇ। ਤਮਾਕੂ, ਤਮਾਕੂ ਹੁੰਦਾ, ਤੰਬਾਕੂ ਨਹੀਂ ਹੁੰਦਾ। ਬਾਰਸ ਬੱਬੇ ਨਾਲ ਹੁੰਦਾ, ਬਾਵੇ ਨਾਲ ਨਹੀਂ ਹੁੰਦਾ। ਰੋਹਬ, ਰੋਬ, ਰੋਬ ਨਹੀਂ ਹੁੰਦਾ, ਰੋਹਬ ਹੁੰਦਾ, ਰੋਬ। ਆਵਾਜ਼ ਆਉਂਦੀ ਹੈ ਰੋਬ ਦੀ, ਪਰ ਗਲਤ ਹੈ ਉਹ, ਰੋਹਬ ਹੁੰਦਾ। ਵਿਸਾਖ ਬਾਵੇ ਨਾਲ ਪੈਂਦਾ। ਨਾਸਤਾ ਸੱਸਾ ਬਿੰਦੀ ਵਾਲਾ ਪੈਂਦਾ, ਨਾਸਤਾ, ਛੱਛਾ ਨਹੀਂ ਪੈਂਦਾ। ਪੰਘੂੜਾ ਗੱਗਾ ਨਹੀਂ ਪੈਂਦਾ, ਘੱਗੇ ਨਾਲ ਪੈਂਦਾ ਪੰਘੂੜਾ। ਪਲੰਗ ਗੱਗੇ ਨਾਲ ਨਹੀਂ ਪੈਂਦਾ, ਘੱਗੇ ਨਾਲ ਪੈਂਦਾ। ਬੁਢੇਪਾ ਢੱਡੇ ਨਾਲ ਪੈਂਦਾ, ਡੱਡੇ ਨਾਲ ਪਾਵਾਂਗੇ ਤਾਂ ਉਹ ਗਲਤ ਹੋ ਜਾਏਗਾ। ਬੁਢੇਪਾ, ਉਹ ਬੁਢੇਪਾ ਬਣ ਜਾਏਗਾ, ਉਹ ਗਲਤ ਹੈ ਫਿਰ। ਬੁਢੇਪਾ ਠੀਕ ਹੁੰਦਾ, ਬੁਢੇਪਾ। ਭੁਜੰਗੀ, ਭੁਜੰਗੀ ਹੁੰਦਾ ਸਿੱਖਿਆਰਥੀ, ਸਿੱਖਣ ਵਾਲਾ, ਨਿਹੰਗ ਸਿੰਘ ਜ਼ਿਆਦਾ ਵਰਤਦੇ ਨੇ ਇਹ ਸ਼ਬਦ, ਭੁਜੰਗੀ ਹੈ। ਭੁਚੰਗੀ ਹੁੰਦਾ, ਭੁਜੰਗੀ ਨਹੀਂ ਹੁੰਦਾ। ਝੱਜੇ ਨਾਲ ਪਾਵਾਂਗੇ ਤਾਂ ਉਹ ਗਲਤ ਹੋ ਜਾਏਗਾ, ਭੁਚੰਗੀ।
ਵਾਰਸ਼ਿਕ, ਵਾਰਸ਼ਿਕ ਬਰਾ ਬਰੇ ਤੋਂ ਬਣ ਬਣਿਆ ਵਾਰਸ਼ਿਕ ਤਾਂ ਬਾਵੇ ਨਾਲ ਪੈਂਦਾ, ਬੱਬੇ ਨਾਲ ਨਹੀਂ ਪੈਂਦਾ। ਵਾਰਤਾਕਾਰ ਬਾਵੇ ਨਾਲ ਪੈਂਦਾ ਵਾਰਤਾ, ਬੱਬੇ ਨਾਲ ਨਹੀਂ ਪੈਂਦਾ। ਸੰਭਲਣਾ ਬੱਬੇ ਨਾਲ ਗਲਤ ਹੋ ਜਾਏਗਾ, ਭੱਬੇ ਨਾਲ ਪੈਂਦਾ ਸੰਭਲਣਾ। ਤਸੱਦਦ ਛੱਛਾ ਨਹੀਂ ਪੈਂਦਾ, ਸੱਸਾ ਪੈਂਦਾ। ਤਸੱਦਦ ਗਲਤ ਹੋ ਜਾਏਗਾ। ਤਬੀਅਤ ਬੱਬੇ ਨਾਲ ਪੈਂਦਾ, ਬਾਵੇ ਨਾਲ ਨਹੀਂ ਪੈਂਦਾ ਤਬੀਅਤ। ਦਸ਼ਮਲਵ ਛੱਛਾ ਨਹੀਂ ਪਏਗਾ, ਦਸ਼ਮਲਵ ਪੈਂਦਾ। ਦਾਨਿਸ਼ਮੰਦ ਦੇ ਵਿੱਚ ਵੀ ਐਵੇਂ ਦਾਨਿਸ਼ਮੰਦ। ਪੈਮਾਇਸ਼। ਬਹੁਕਰ ਬੱਬੇ ਨਾਲ ਪੈਂਦਾ, ਬਹੁਕਰ ਝਾੜੂ ਨੂੰ ਕਹਿੰਦੇ ਨੇ, ਵਾਵੇ ਨਾਲ ਪਾਵਾਂਗੇ ਤਾਂ ਗਲਤ ਹੋ ਜਾਏਗਾ ਬਹੁਕਰ। ਵਣਵਾਸ, ਵਨਵਾ ਵਣਵਾਸ ਬਾਵੇ ਨਾਲ ਨਹੀਂ ਪੈਂਦਾ, ਬਣ ਵਾਸ, ਬਣ ਮਤਲਬ ਜੰਗਲ ਦੇ ਵਿੱਚ ਵਾਸ, ਜੰਗਲ ਦਾ ਵਾਸਾ। ਲਗ ਭੱਗ ਹੁੰਦਾ, ਲਗ ਭੱਗ ਨਹੀਂ ਹੁੰਦਾ। ਲੱਲਾ ਗੱਗਾ ਲਗ, ਪੱਪਾ ਗੱਗਾ ਪੱਗ, ਭੱਗ ਨਹੀਂ, ਪੱਬਾ ਗੱਗਾ ਪਾਵਾਂਗੇ ਤਾਂ ਉਹ ਗਲਤ ਹੈ। ਲਗ ਬੋਲਦੇ ਆਪਾਂ ਲਗਭਗ, ਲਗਭਗ ਲਿਖਿਆ ਜਾਂਦਾ ਵੈਸੇ ਲਗਭਗ। ਵਸੀਅਤ ਬਾਵੇ ਨਾਲ ਪੈਂਦਾ। ਪਸ਼ਚਾਤਾਪ ਛੱਛਾ ਨਹੀਂ ਪਏਗਾ ਇੱਥੇ, ਪਸ਼ਚਾਤਾਪ ਪੈਂਦਾ। ਪੜਨਾਮ, ਪੜਨਾਮ ਹੁੰਦਾ ਬਾਵੇ ਨਾਲ ਪੈਂਦਾ, ਪੜਨਾਮ ਨਹੀਂ ਹੁੰਦਾ, ਪੜਨਾਮ ਪਾਵਾਂਗੇ ਤਾਂ ਉਹ ਗਲਤ ਹੈ, ਮੰਮਾ ਨਹੀਂ ਪਏਗਾ ਇੱਥੇ, ਬਾਵਾ ਹੀ ਪਏਗਾ। ਪਾਠਸ਼ਾਲਾ ਛ ਛੱਛਾ ਨਹੀਂ ਪਏਗਾ ਇੱਥੇ ਵੀ ਐਵੇਂ ਪਾਤਸ਼ਾਹ। ਮੁਹੱਬਤ ਬਾਵੇ ਬੱਬੇ ਨਾਲ ਪਏਗਾ, ਬਾਵਾ ਨਹੀਂ ਪਏਗਾ, ਗਲਤ ਹੋ ਜਾਏਗਾ ਫਿਰ ਉਹ। ਬੇਉਮੀਦ। ਰਵੱਈਆ ਵਾਵੇ ਨਾਲ ਰਵੱਈਆ। ਭਗਵਤ ਬਾਵੇ ਨਾਲ ਭਗਵਤ ਗੀਤਾ। ਭੁਰ ਭੁਰਾ ਦੋਨੇ ਹੀ ਭੱਬੇ ਪੈਂਦੇ ਨੇ ਇਹਦੇ ਵਿੱਚ। ਭੁਰ ਭੁਰਾ ਪੱਪੇ ਨੂੰ ਰਾਰੇ ਨੂੰ ਕਰਨਾ ਪੂਰਾ ਨਹੀਂ ਪਏਗਾ। ਭੁਰ ਭੁਰਾ ਦੋਨੋਂ ਹੀ ਭੱਬੇ ਪੈਣਗੇ। ਭਰਪੂਰ ਦੇ ਵਿੱਚ ਪੱਪਾ ਪੈਂਦਾ, ਭਰ ਪੂਰ, ਭਰਪੂਰ ਨਹੀਂ ਪੈਂਦਾ, ਭਰਪੂਰ ਪੈਂਦਾ, ਇੱਥੇ ਭੱਬਾ ਦੁਬਾਰਾ ਨਹੀਂ ਆਏਗਾ। ਮਿਲਵਰਤਨ ਬਾਬਾ ਬੱਬਾ ਬਾਬਾ ਪਏਗਾ ਇੱਥੇ, ਬੱਬਾ ਨਹੀਂ ਪਏਗਾ ਤੇ ਨੰਨਾ ਨਹੀਂ ਪਏਗਾ। ਮਿਲਵਰਤਨ ਨਹੀਂ ਹੁੰਦਾ, ਮਿਲਵਰਤਨ। ਮੁਹਾਂਦਰਾ। ਮੁਹੰਮਦ, ਮੁਹੰਮਦ ਹੋੜਾ ਨਹੀਂ ਪਏਗਾ, ਮੁਹਾਂਦਰਾ ਦੇ ਵਿੱਚ ਵੀ ਹੋੜਾ ਨਹੀਂ ਪਏਗਾ, ਔਂਕੜ ਪਏਗਾ। ਇਹ ਸਾਰੀਆਂ ਉਹੀ ਚੀਜ਼ਾਂ ਨੇ ਜਿਹੜੀਆਂ ਆਪਾਂ ਪਿੱਛੇ ਕਰਕੇ ਆਏ ਆ ਤੇ ਭੁਲੇਖਾ ਪੈ ਜਾਂਦਾ ਇਹਨਾਂ ਦੇ ਵਿੱਚ। ਕੁਝ ਸ਼ਬਦ ਜਿਹੜੇ ਵਿੱਚ ਰਹਿੰਦੇ ਸੀਗੇ ਉਹ ਸਾਰੇ ਹੋ ਗਏ, ਤਾਂ ਜੋ ਕੋਈ ਭੁਲੇਖਾ ਨਾ ਪਵੇ। ਤੇ ਹੁਣ ਆਪਾਂ ਥੋੜੇ ਜਿਹੇ ਸ਼ਬਦ ਨੇ ਜਿਹੜੇ ਕੱਕੇ ਨੂੰ ਲਾਵਾਂ ਕੇ, ਜੇ ਆਪਾਂ ਨਾਲ ਜੋੜ ਦਈਏ ਤਾਂ ਉਹਦਾ ਅਰਥ ਹੋਰ ਕੁਝ ਨਿਕਲਦਾ, ਜੇ ਆਪਾਂ ਉਹਨੂੰ ਅਲੱਗ ਕਰਕੇ ਲਿਖ ਦਈਏ ਤਾਂ ਉਹਦਾ ਅਰਥ ਹੋਰ ਨਿਕਲਦਾ। ਪਹਿਲਾ ਸ਼ਬਦ ਹੈ ਸੜਕੇ।
ਸੜਕੇ ਮਤਲਬ ਸੜਕ ਦੇ ਉੱਤੇ। ਉਹ ਸੜਕ ਸੜਕੇ ਸੜਕੇ ਤੁਰਿਆ ਜਾਂਦਾ ਸੀ। ਤੇ ਜੇ ਇਹਨੂੰ ਆਪਾਂ ਕੱਕੇ ਲਾਵਾਂ ਕੇ ਨੂੰ ਅਲੱਗ ਲਿਖਦੇ ਆ, ਉਹ ਬਣ ਜਾਂਦਾ ਸੜ ਕੇ। ਸੜ ਕੇ ਮਤਲਬ ਜਲ ਕੇ। ਅੱਗ ਨਾਲ ਸਾਰਾ ਫੂਸ ਸੜ ਕੇ ਸੁਆਹ ਹੋ ਗਿਆ, ਸਵਾਹ ਬਣ ਗਈ ਸਾਰੇ ਫੂਸ ਦੀ। ਤੇ ਹੋਕੇ, ਹੋਕੇ ਤੇ ਹੋ ਕੇ। ਹੋਕੇ ਹੁੰਦੇ ਨੇ ਸੱਦੇ। ਰੇਹੜੀ ਵਾਲਾ ਸਬਜ਼ੀ ਦੀ ਰੇਹੜੀ ਵਾਲਾ ਹੋਕੇ ਦੇ ਰਿਹਾ ਸੀ। ਹੋ ਕੇ ਜਾ ਕੇ, ਮੈਂ ਉਸ ਦੇ ਘਰ ਹੋ ਕੇ ਆਇਆ ਹਾਂ। ਮੈਂ ਉਸ ਦੇ ਘਰ ਮਤਲਬ ਜਾ ਕੇ ਆਇਆ, ਹੋ ਕੇ ਆਇਆ। ਕਰਕੇ, ਕਰਕੇ ਤੇ ਕਰਕੇ। ਕਰਕੇ ਹੁੰਦਾ ਕਾਰਨ। ਮੈਂ ਬਿਮਾਰ ਹੋਣ ਕਰਕੇ ਸਕੂਲ ਨਹੀਂ ਆਇਆ। ਬਿਮਾਰ ਹੋਣ ਕਰਕੇ ਸਕੂਲ ਨਹੀਂ ਆਇਆ, ਕਾਰਨ ਹੈ। ਤੇ ਕਰਕੇ, ਅਸੀਂ ਆਪਣਾ ਕੰਮ ਕਰਕੇ ਵਿਹਲੇ ਹੋ ਗਏ ਹਾਂ। ਉਹ ਕਰਕੇ ਕੱਕੇ ਲਾਵਾਂ ਅਲੱਗ ਲਿਖਣਾ ਲਿਖਿਆ ਜਾਂਦਾ, ਕਰਕੇ ਵਿਹਲੇ ਹੋ ਗਏ ਹਾਂ। ਖਟਕੇ ਤੇ ਖੱਟ ਕੇ। ਖਟਕੇ ਹੁੰਦਾ ਡਰ। ਉਹਨਾਂ ਦੇ ਹੁਣ ਸਭ ਖਟਕੇ ਦੂਰ ਹੋ ਗਏ ਹਨ। ਖੱਟ ਕੇ, ਖੱਟ ਕੇ ਹੁੰਦਾ ਕਮਾਈ ਕਰਕੇ। ਖੱਟ ਕਮਾ ਕੇ ਉਹ ਘਰ ਆ ਗਿਆ। ਖਾਕੇ, ਖਾਕਾ ਹੁੰਦਾ ਨਕਸ਼ਾ, ਜਿਵੇਂ ਭਾਰਤ ਦੇ ਖਾਕੇ ਵਿੱਚ ਇਹ ਚੀਜ਼ਾਂ ਭਰੋ ਆ ਜਾਂਦਾ। ਖਾ ਕੇ, ਮੈਂ ਰੋਟੀ ਖਾ ਕੇ ਆਇਆ ਹਾਂ। ਚਿਰਾਕੇ, ਚਿਰਾਕੇ ਤੇ ਚਿਰਾ ਕੇ। ਚਿਰਾਕੇ ਹੁੰਦਾ ਦੇਰ ਨਾਲ। ਵੇਲੇ ਸਿਰ ਪਹੁੰਚ ਗਿਆ ਸੀ, ਪਰ ਮੇਰੇ ਸਾਥੀ ਚਿਰਾਕੇ ਪਹੁੰਚੇ। ਚਿਰਾ ਕੇ ਮਤਲਬ ਚਿਰਾ, ਦੂਜੇ ਤੋਂ ਚਿਰਵਾ ਕੇ। ਉਹ ਉਹ ਆਰੇ ਤੋਂ ਲੱਕੜੀ ਚਿਰਾ ਕੇ ਲਿਆਇਆ ਹੈ। ਛਿਲਕੇ, ਛਿਲਕੇ ਤੇ ਛਿੱਲ ਕੇ। ਛਿਲਕੇ, ਉਹ ਕੇਲੇ ਦੇ ਛਿਲਕੇ ਉੱਤੋਂ ਤਿਲਕ ਗਿਆ। ਛਿੱਲ ਕੇ, ਛਿੱਲਣ ਪਿੱਛੋਂ। ਛਿੱਲ ਕੇ, ਬੱਚਾ ਕੇਲੇ ਨੂੰ ਛਿੱਲ ਕੇ ਖਾ ਰਿਹਾ ਸੀ। ਫਿਰਕੇ, ਫਿਰਕੇ ਤੇ ਫਿਰਕੇ। ਫਿਰਕਾ ਹੁੰਦਾ ਸੰਪਰਦਾਈ। ਉਹ ਕਿ ਉਹ ਕਿਹੜੇ ਫਿਰਕੇ ਨਾਲ ਸੰਬੰਧ ਰੱਖਦਾ, ਆਪਾਂ ਕਹਿ ਦਿੰਦੇ ਹਾਂ ਕਿਹੜੇ ਫਿਰਕੇ ਨਾਲ ਸੰਬੰਧ ਹੈ ਉਸਦਾ। ਤੇ ਫਿਰ ਕੇ ਮਤਲਬ ਘੁੰਮ ਘਮਾ ਕੇ, ਘੁੰਮ ਕੇ, ਫਿਰ ਕੇ। ਤੂੰ ਕਿੱਥੇ ਫਿਰ ਕੇ ਆਇਆ? ਦੂਰ ਦੂਰ ਤੱਕ ਉਸਨੂੰ ਲੱਭਿਆ, ਫਿਰ ਕੇ ਦੂਰ ਦੂਰ ਉਸਨੂੰ ਲੱਭਿਆ। ਬਾਲਕੇ ਤੇ ਬਾਲ ਕੇ। ਬਾਲਕੇ ਬੱਚੇ ਨੂੰ ਕਹਿੰਦੇ ਨੇ। ਇਸ ਸਾਧ ਦੇ ਕਈ ਬਾਲਕੇ ਹਨ, ਇਸ ਦੇ ਕਈ ਬਾਲਕੇ ਹਨ। ਬਾਲ ਕੇ ਜਲਾ ਕੇ, ਦੀਵਾ ਬਾਲ ਕੇ ਰੱਖ ਲਓ। ਭੌਂਕੇ ਤੇ ਭੌਂ ਕੇ। ਭੌਂਕੇ, ਭੌਂਕਣਾ ਹੁੰਦਾ ਜਿਵੇਂ ਕੁੱਤੇ ਭੌਂਕਦੇ ਨੇ ਗਲੀ ਵਿੱਚ, ਕੁੱਤੇ ਭੌਂਕੇ, ਚੋਰ ਨੂੰ ਦੇਖ ਕੇ ਗਲੀ ਵਿੱਚ ਕੁੱਤੇ ਭੌਂਕੇ। ਭੌਂ ਕੇ ਘੁੰਮ ਕੇ, ਸਾਰਾ ਦਿਨ ਭੌਂ ਕੇ ਥੱਕ ਗਏ।
ਰੋਕੇ, ਰੋਕੇ ਮਤਲਬ ਅਟਕਾ ਅਟਕਾ ਅਟਕਣ ਪਾਵੇ। ਉਸ ਨੂੰ ਜ਼ੁਲਮ ਤੋਂ ਕੌਣ ਰੋਕੇ? ਰੋ ਕੇ, ਬੱਚਾ ਰੋ ਕੇ ਚੁੱਪ ਕਰ ਗਿਆ। ਲੜਕੇ, ਹਾਂਜੀ, ਲੜਕੇ, ਲੜਕੀ, ਜਿਵੇਂ ਲੜਕੀ, ਲੜਕੇ ਮੁੰਡੇ ਨੂੰ ਕਹਿੰਦੇ ਨੇ ਲੜਕੇ, ਉਸਦੇ ਚਾਰ ਲੜਕੇ ਹਨ। ਲੜ ਕੇ, ਲੜਾਈ ਕਰਕੇ, ਉਹ ਲੜ ਕੇ ਘਰੋਂ ਚਲਾ ਗਿਆ ਹੈ। ਲੜਾਕੇ, ਲੜਾਕੇ ਹੁੰਦੇ ਨੇ ਲੜਾਈ ਕਰਨ ਵਾਲੇ, ਉਹ ਬਹੁਤ ਲੜਾਕੇ ਹਨ। ਲੜਾ ਕੇ, ਲੜਾਈ ਕਰਾ ਕੇ, ਭਰਾਵਾਂ ਨੂੰ ਲੜਾ ਕੇ ਤੁਹਾਨੂੰ ਕੁਝ ਨਹੀਂ ਮਿਲੇਗਾ। ਵਰਖੇ, ਪੰਨੇ ਕਿਤਾਬ ਦੇ, ਇਸ ਕਿਤਾਬ ਦੇ ਕਿੰਨੇ ਵਰਕੇ ਹਨ? ਵਰ ਕੇ, ਵਿਆਹ ਕੇ, ਇਸ ਨੂੰ ਕੌਣ ਵਰ ਕੇ ਲੈ ਕੇ ਜਾਵੇਗਾ? ਇਸ ਨੂੰ ਕੌਣ ਵਰ ਕੇ ਲੈ ਕੇ ਜਾਵੇਗਾ? ਮਤਲਬ ਇਸ ਨੂੰ ਕੌਣ ਵਿਆਹ ਕੇ ਲੈ ਕੇ ਜਾਵੇਗਾ? ਹਾਂਜੀ, ਇਹ ਸਾਰੇ ਸ਼ਬਦ ਆਪਣੇ ਹੁਣ ਪੂਰੇ ਹੋ ਗਏ, ਅਰਥਾਂ ਦੇ ਵਿੱਚ ਫਰਕ ਵਾਲੇ ਵੀ ਤੇ ਸਾਰੇ ਵੀ। ਉਮੀਦ ਹੈ ਕਿ ਜੇ ਸਾਰੇ ਚੰਗੀ ਤਰ੍ਹਾਂ ਵੀਡੀਓ ਦੇਖੋਗੇ ਤਾਂ ਸਾਰੀ ਪੰਜਾਬੀ ਚੰਗੀ ਤਰ੍ਹਾਂ ਸ਼ੁੱਧ ਲਿਖਣੀ ਆ ਜਾਏਗੀ ਤੇ ਕੋਈ ਉਹਦੇ ਚ ਸਮੱਸਿਆ ਨਹੀਂ ਰਹੇਗੀ। ਕਮੈਂਟ ਜ਼ਰੂਰ ਕਰਿਆ ਕਰੋ ਜਿਹੜੇ ਨਾਲ ਜੁੜਦੇ ਹੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲਓ, ਤਾਂ ਜੋ ਤੁਹਾਨੂੰ ਇਨਫੋਰਮੇਸ਼ਨ ਮਿਲੀ ਜਾਵੇ ਅਗਲੀ ਵੀਡੀਓ ਦੀ ਤੇ ਤੁਸੀਂ ਨਾਲ ਜੁੜ ਸਕੋ। ਸਾਰਿਆਂ ਦਾ ਮੇਰੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।